ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਦੇਖੋ ਜੀ, ਮੇਰੇ ਬੇਟੇ ਦੀ ਖੁਸ਼ੀ ਦੇਖੋ ਤੁਸੀਂ ਵੀ ਆਹ ਕਿਆ ਲੈ ਕੇ ਆਇਆ ਅੱਜ।
ਕਿੰਨਾ ਇਹ ਮਤਲਬ ਇਹਨੂੰ ਚਾਅ ਚੜ੍ਹਿਆ ਹੋਇਆ ਚੀਜ਼ਾਂ ਦਾ, ਹੈ ਨਾ, ਵੀ ਇਹਨੇ ਕੁਛ ਮੰਗਵਾਇਆ ਏ। ਕਿਆ ਮੰਗਵਾਇਆ ਇਹਨੇ? ਮੀਸ਼ੋ ਤੋਂ ਮੰਗਵਾਇਆ ਨਾ, ਮੀਸ਼ੋ ਤੋਂ। ਕਿੰਨਾ ਚਾਅ ਹੁੰਦਾ ਨਾ ਨਿਆਣਿਆਂ ਨੂੰ ਚੀਜ਼ਾਂ ਦਾ। ਹਾਏ, ਗਰਮੀ ਗਰਮੀ ਹੋਇਆ ਪਿਆ ਏ।
ਇਹ ਹੈ ਕਵਰ।
ਓਹੋ ਹੋ ਹੋ ਹੋ।
ਇਹ ਪੋਸਟਰ ਤੇ ਇਹ ਏਅਰਪੋਡਸ ਪ੍ਰੋ। ਡੇਟਾ ਕੇਬਲ ਐਪਲ ਵਾਲੀ।
ਵਧੀਆ ਹੁੰਦੇ ਨੇ ਇਹ। ਕਿੰਨਾ ਚਾਅ ਹੁੰਦਾ ਨਾ ਬੱਚਿਆਂ ਨੂੰ ਚੀਜ਼ਾਂ ਦਾ। ਚਲੋ, ਕੰਨਾਂ 'ਚ ਪਾ ਲਓ ਇਹਨੂੰ ਹੁਣ। ਕਿੰਨਾ ਸ਼ੌਕ ਹੈ ਇਹਨਾਂ ਨੂੰ ਨਿਆਣਿਆਂ ਨੂੰ ਇਹੋ ਜਿਹੇ ਕੰਮਾਂ ਦਾ। ਹਾਲੇ ਸਾਨੂੰ ਨਹੀਂ ਹੈ ਇਹਨਾਂ ਚੀਜ਼ਾਂ ਦਾ, ਸੂਟਾਂ ਦਾ ਹੁੰਦਾ ਸਾਨੂੰ ਤਾਂ। ਸੂਟ ਮਿਲ ਗਏ, ਬੱਚਿਆਂ ਨੂੰ ਆਪਣੀ ਆਪਣੀ ਚੀਜ਼ਾਂ ਦਾ ਸ਼ੌਕ ਹੁੰਦਾ ਹੈ ਨਾ।
ਅਤੇ ਉਹਦੇ ਬਾਅਦ ਵਿੱਚ ਗਈ ਆਪਣੇ ਸ਼ਰੀਕੇ ਵਿੱਚ, ਆਪਣਾ ਹੈਗਾ ਪ੍ਰੋਗਰਾਮ, ਵਿਆਹ ਹੈਗਾ। ਅਤੇ ਸ਼ਰਾਧਾਂ ਤੋਂ ਬਾਅਦ ਹੈਗਾ ਵਿਆਹ। ਸ਼ਰਾਧਾਂ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਆਪਣਾ ਚਿੱਠੀ ਤੋਰਤੀ ਅੱਜ ਕੁੜੀ ਦੀ। ਅਤੇ ਸਾਡੇ ਦੇਖੋ ਰੀਤੀ ਰਿਵਾਜ ਹੈ ਨਾ, ਕਿਵੇਂ ਕਰਦੇ ਹੈਗੇ। ਅਤੇ ਆਪਣੇ ਲੱਗੀ ਹੋਈ ਹੈਗੀ ਜੋ ਬੰਮਣੀ ਹੁੰਦੀ ਹੈ ਨਾ, ਉਹ ਤਿਆਰੀ ਕਰਨ ਲੱਗੀ ਹੋਈ ਹੈ ਅਤੇ ਹੁਣ ਬੰਨੂਗੇ ਤਾਗੇ। ਅਤੇ ਘਰ ਦੀ ਬਹੂ ਦੇ ਪਹਿਲਾਂ ਸਟਾਰਟ ਕਰਦੇ ਧਾਗਾ ਬੰਨ੍ਹਣਾ। ਅਤੇ ਧਾਗਾ ਬੰਨ੍ਹ ਕੇ ਖੰਮਣੀ ਹੁੰਦੀ ਵਿੱਚ ਧਾਗਾ ਜਿਹੜਾ ਹੁੰਦਾ ਵਿੱਚ ਮੋਤੀ ਪਾਏ ਹੁੰਦੇ ਹੈਗੇ, ਸ਼ਗਨ ਕਰਦੇ ਆ ਹੈ ਨਾ। ਫਿਰ ਆਪਣਾ ਜਿਹੜਾ ਮਹੱਥ ਕਹਿੰਦੇ, ਸਾਡੇ ਤਾਂ ਇਹ ਕਹਿੰਦੇ ਹੈਗੇ, ਪਹਿਲੀ ਵਾਰੀ ਸੁਣਿਆ ਮੈਂ ਵੀ ਉਰੇ ਆ ਕੇ, ਸਾਨੂੰ ਤਾਂ ਪਤਾ ਨਹੀਂ ਹੈਗਾ। ਜਿਵੇਂ ਦਾਲ ਦਲਦੇ ਆ ਪਹਿਲਾਂ, ਜਿਹੜੀ ਆਪਣਾ ਸ਼ਗਨਾਂ ਦੀ ਬਣਦੀ ਹੈਗੀ, ਉਸ ਤੋਂ ਪਹਿਲਾਂ ਧਾਗੇ ਬੰਨੇ ਜਾਂਦੇ ਹੈਗੇ। ਉਹਦੇ ਵਿੱਚ ਇਹ ਗੁੜ ਪਾ ਦੂੰਗੇ ਸ਼ਗਨਾਂ ਦੇ ਵਿੱਚ, ਆਪਣੇ ਪੱਲੇ ਵਿੱਚ ਸਾਰਿਆਂ ਦੇ ਗੁੜ ਪਾ ਦਿੰਦੇ ਹੈਗੇ ਸ਼ਗਨ ਵਿੱਚ ਅਤੇ ਪਤਾਸੇ ਪਾ ਦਿੰਦੇ ਆ। ਸਾਰਿਆਂ ਦੇ ਧਾਗੇ ਬੰਨੇ ਜਾਊਂਗੇ ਹੁਣ। ਅਤੇ ਤੁਸੀਂ ਵੀ ਦੇਖੋ ਸਾਡੇ ਪਿੰਡ ਦੀਆਂ ਕੁਛ ਮੇਰੀਆਂ ਭੈਣਾਂ ਅਤੇ ਸਾਡੇ ਭੂਆ ਜੀ ਵਿੱਚ ਅਤੇ ਆਂਟੀ ਨੇ ਅਤੇ ਇਹਨਾਂ ਦੀਆਂ ਜੋ ਰੀਤੀ ਰਿਵਾਜ ਹੁੰਦੇ ਆ, ਤੁਸੀਂ ਵੀ ਦੇਖੋ। ਇਹ ਸਾਰੀਆਂ ਇਕੱਠੀਆਂ ਹੋ ਕੇ ਬੈਠੀਆਂ ਨੇ ਹੈ ਨਾ, ਰੌਣਕਾਂ ਲੱਗ ਜਾਂਦੀਆਂ ਨੇ ਜੀ ਵੀ। ਬੜੀ ਮੁਸ਼ਕਲ ਤੋਂ ਆਉਂਦੇ ਆ ਹੈ ਨਾ ਪ੍ਰੋਗਰਾਮ ਵੀ ਹੈ ਨਾ। ਅਤੇ ਤੁਸੀਂ ਵੀ ਚੈੱਕ ਕਰੋ ਇੱਕ ਵਾਰੀ ਸਾਡੇ ਸ਼ਗਨ ਅਸੀਂ ਕਿਵੇਂ ਕਰਦੇ ਹਾਂ। ਅਤੇ ਸਾਰਿਆਂ ਦੇ ਖੰਮਣੀ ਬੰਨੀ ਜਾਊਗੀ ਅਤੇ ਹਲਦੀ ਦਾ ਟਿੱਕਾ ਲਗਾਇਆ ਜਾਊਗਾ। ਚੌਲ ਅਤੇ ਥੋੜ੍ਹੀ ਜਿਹੀ ਦੁੱਬ ਅਤੇ ਗੁੜ ਪੱਲੇ ਵਿੱਚ ਪਾਇਆ ਜਾਂਦਾ ਹੈ ਨਾ ਸ਼ਗਨ ਕੇ ਤੌਰ 'ਤੇ ਸਾਰਿਆਂ ਦੇ। ਅਤੇ ਉਹਦੇ ਬਾਅਦ 'ਚ ਸਾਰੇ ਜਿਹਨੇ ਜਿਹਦੇ ਧਾਗੇ ਬੰਨੇ ਜਾਊਂਗੇ, ਉਹ ਸਾਰੇ ਆਪਣਾ ਬੰਮਣੀ ਨੂੰ ਜਿੰਨੇ ਜਿੰਨੇ ਕਿਸੇ ਕੋਲ ਪੈਸੇ ਆਪਣੇ ਸਰਦੇ ਆ ਹੈ ਨਾ, ਸ਼ਗਨ ਦੇ ਤੌਰ 'ਤੇ ਦਿੰਦੇ ਹੈਗੇ। ਅਤੇ ਸਾਰਿਆਂ ਨੇ ਆਪਣਾ ਸ਼ਗਨ ਦੇਈ ਜਾਣਾ ਅਤੇ ਆਪਣਾ ਧਾਗੇ ਬੰਨਵਾਈ ਜਾਂਦੇ ਹੈਗੇ। ਅਤੇ ਜੀ ਆਪਾਂ ਵੀ ਫਿਰ ਇਹਨੂੰ ਇੰਜੋਏ ਕਰਕੇ ਆਏ ਹਾਂ, ਰੌਣਕ ਮੇਲੇ ਨੂੰ ਅਤੇ ਖੁਸ਼ੀਆਂ ਨੂੰ। ਦੇਖੋ ਖੁਸ਼ੀ ਦਾ ਜੀ, ਕਿਸੇ ਦੀ ਖੁਸ਼ੀ ਵਿੱਚ ਸ਼ਾਮਲ ਹੋਊਗੇ ਤਾਂ ਉਹ ਜ਼ਿਆਦਾ ਖੁਸ਼ੀ ਵੱਧ ਜਾਂਦੀ ਹੈ ਹੈ ਨਾ। ਅਤੇ ਜੀ ਆਪਾਂ ਫਿਰ ਇਸ ਕਰਕੇ ਗਏ ਹਾਂ ਅਤੇ ਛੁੱਟੀ ਵਾਲਾ ਦਿਨ ਹੈਗਾ, ਨਹੀਂ ਤਾਂ ਵੈਸੇ ਜਾ ਨਹੀਂ ਹੁੰਦਾ ਹੈਗਾ ਛੇਤੀ। ਅਤੇ ਸ਼ਗਨ ਹੋ ਰਹੇ ਆ, ਦੇਖੋ ਤੁਸੀਂ ਸਾਡੇ ਰੀਤੀ ਰਿਵਾਜ। ਸਾਡੀ ਭੂਆ ਜੀ ਬੜੀ ਖੁਸ਼ ਹੁੰਦੀ ਹੈ ਕੈਮਰੇ ਅੱਗੇ ਆ ਕੇ। ਅਤੇ ਆਂਟੀ ਸਾਡੀ ਬੈਠਾ ਨਹੀਂ ਜਾਂਦਾ ਹੈਗਾ ਇਹ ਤੋਂ, ਤਾਂ ਇਹ ਖੜ੍ਹੀ ਖੜ੍ਹੀ ਬਣਵਾ ਰਹੀ ਹੈ ਧਾਗਾ। ਜਦੋਂ ਸਰੀਰ ਬਜ਼ੁਰਗ ਹੋ ਜਾਂਦੇ ਆ ਤਾਂ ਇਹ ਹਾਲਾਤ ਹੋ ਜਾਂਦੇ ਆ ਹੈ ਨਾ ਜੀ। ਅਤੇ ਹੁਣ ਹੋ ਗਈ ਮਹੱਤ ਦੀ ਤਿਆਰੀ। ਅਤੇ ਹੁਣ ਦਾਲ ਨੂੰ ਆਪਣਾ ਉਖਲੀ 'ਚ ਕਹਿੰਦੇ ਹੁੰਦੇ ਇਹਨੂੰ, ਇਹਦੇ ਵਿੱਚ ਪਾ ਕੇ, ਵੈਸੇ ਕੁੰਡਾ ਏ ਕੁੰਡੀ, ਇਹਦੇ ਵਿੱਚ ਪਾ ਕੇ ਨਾ ਫਿਰ ਸ਼ਗਨ ਕਰਕੇ ਤੌੜੀ ਵਿੱਚ ਇਹਨੇ ਹਲਦੀ ਦੇ ਟਿੱਕੇ ਲਗਾ ਦਿੰਦੇ ਆ, ਸੰਦੂਰ ਦੇ ਟਿੱਕੇ ਲਗਾ ਦਿੰਦੇ ਹੈਗੇ ਅਤੇ ਇਹ ਆਪਣਾ ਖੰਮਣੀ ਬੰਨੀ ਜਾਊਗੀ ਇਹਦੇ। ਅਤੇ ਫਿਰ ਨਾ ਉਹਦੇ ਵਿੱਚ ਆਪਣਾ ਨਹੀਂ, ਉਹ ਦਾਲ ਪਾ ਕੇ ਨਾ ਉਹਦੇ ਵਿੱਚ, ਫਿਰ ਉਹਨੂੰ ਸਾਰੀਆਂ ਜਿੰਨੇ ਧਾਗੇ ਬੰਨੇ ਆ ਅੱਠ ਨੌ ਜਣੀਆਂ ਦੇ, ਫਿਰ ਇਹਨੂੰ ਕੁੱਟੂਗੀਆਂ। ਹੁਣ ਇਹ ਕੁੱਟ ਤਿਆ ਸੀ ਮੈਂ, ਮਤਲਬ ਸ਼ਗਨ ਕਰਕੇ ਬੋਲਦੀਆਂ, ਜੋ ਵੀ ਬੋਲਦੀਆਂ ਹੈ ਨਾ। ਅਤੇ ਹੁਣ ਇਹ ਹੌਲੇ ਹੌਲੇ ਬਸ ਉਸਕੇ ਬਾਅਦ ਇਹ ਵਿੱਚ ਨਾ ਬੜੀ ਮਤਲਬ ਆਵਾਜ਼ ਨਹੀਂ ਕਰਨੀ ਹੁੰਦੀ ਹੈਗੀ, ਜਿਸ ਤਰ੍ਹਾਂ ਪਾਉਂਦੇ ਆਪਾਂ ਕੁੰਡੇ ਵਿੱਚ ਆਹ। ਅਤੇ ਉਹਦੇ ਵਿੱਚ ਸਾਰੀਆਂ ਲੇਡੀਜ਼ ਮਤਲਬ ਉਹ ਸ਼ਗਨ ਕਰਕੇ ਹਟਦੀਆਂ ਨਾ, ਫਿਰ ਉਹਦੇ ਬਾਅਦ ਵਿੱਚ 1.25 ਕਿੱਲੋ ਹੁੰਦੇ ਆ ਇਹ ਮਾਂਹ, ਜਿਹੜੇ ਆਪਾਂ ਹੱਥ ਨਾਲ ਕੁੱਟਣੇ ਹੁੰਦੇ ਹੈਗੇ। ਉਹ ਸਾਰੀਆਂ ਜਣੀਆਂ ਖੜ੍ਹੀਆਂ ਹੋ ਕੇ ਬਸ ਸਾਰੀਆਂ ਹੱਥ ਲਗਾ ਕੇ ਇਹਨੂੰ ਕੁੱਟੂਗੀਆਂ ਜੀ ਸਾਰੀਆਂ। ਸ਼ਗਨ ਸਾਰੀਆਂ ਨੇ ਕਰਤੇ ਆਪਣੇ ਹੱਥ ਲਗਾ ਕੇ ਸ਼ਗਨ। ਅਤੇ ਹੁਣ ਹੌਲੇ ਹੌਲੇ ਇਹਨੂੰ ਰੱਖ ਕੇ ਸਮਾਨ ਨੂੰ ਬੜੀ ਬਰੀਕੀ ਨਾਲ ਰੱਖਣਾ ਪੈਂਦਾ। ਕਹਿੰਦੇ ਵੀ ਨਾ ਇਹ ਸਾਡੇ ਇਸ ਤਰ੍ਹਾਂ ਕਹਿੰਦੇ ਆ ਵੀ ਨਹੀਂ ਤਾਂ ਲੜਾਈ ਹੁੰਦੀ ਹੈ, ਕਹਿੰਦੇ ਵੀ ਜਿਹੜੀ ਮੁੰਡਾ ਔਰ ਕੁੜੀ ਬਹੂ ਮਤਲਬ ਜਿਹੜੇ ਵੀ ਹੁੰਦੇ ਆ ਨਾ, ਤਾਂ ਉਹਦੇ ਵਿੱਚ ਲੜਾਈ ਹੁੰਦੀ ਆ, ਆਵਾਜ਼ ਨਹੀਂ ਕਰਨੀ ਹੈਗੀ। ਤਾਂ ਹੁਣ ਇਹ ਨਾ ਦਾਣਾ ਦਾਣਾ ਕਰਕੇ ਤੌੜੀ ਵਿੱਚ ਪਾਉਣਾ ਹੈ, ਇਹਦੇ ਵਿੱਚ ਤੌੜੀ ਵਿੱਚ ਆਵਾਜ਼ ਨਹੀਂ ਕਰਨੀ ਹੈਗੀ। ਸਾਡੇ ਸ਼ਗਨ ਇਸ ਤਰ੍ਹਾਂ ਕਰਦੇ ਹੈਗੇ, ਬੜੀ ਬਰੀਕੀ ਨਾਲ ਰੱਖਣਾ ਪੈਂਦਾ ਵੀ ਜਮੀ ਵੀ ਆਵਾਜ਼ ਨਾ ਕਰੋ ਬਸ। ਦੇਖੋ ਜੀ, ਹੁਣ ਇਹ ਤਾਂ ਗੱਲਾਂ ਬਣਾਈਆਂ ਵੀ ਆ, ਹੁਣ ਘਰ ਤਾਂ ਇੰਨੇ ਬਰੀਕੀ ਨਾਲ ਰੱਖਣਾ ਪੈਂਦਾ, ਹੌਲੇ ਦੇ ਕੇ। ਲੜਾਈ ਤਾਂ ਕਿਹਦੇ ਘਰ ਨਹੀਂ ਹੁੰਦੀ ਹੈਗੀ ਹੈ ਨਾ, ਹਰ ਇੱਕ ਇਨਸਾਨ ਦੇ ਘਰਾਂ ਹੁੰਦੀ ਹੈ, ਚਾਹੇ ਉਹ ਨਵੀਂ ਜੋੜੀ ਹੈ ਭਾਵੇਂ ਉਹ ਪੁਰਾਣੀ ਜੋੜੀ ਹੈ। ਜਦੋਂ ਹੋਣ ਲੱਗਦਾ ਟਾਈਮ ਹੈ ਨਾ, ਐਡਜਸਟਮੈਂਟ ਕਰਨ ਨੂੰ ਵੀ ਟਾਈਮ ਲੱਗਦਾ ਹੈ, ਇੱਕ ਸਮਝਦਾਰੀ ਹੁੰਦੀ ਹੈਗੀ ਹੈ ਨਾ। ਬਾਕੀ ਤਾਂ ਆਪਣੀ ਅੱਜ ਕੱਲ੍ਹ ਪਤਾ ਹੀ ਹੈ ਵੀ ਧੀ ਬਹੂਆਂ ਕਿਹੋ ਜਿਹੀਆਂ ਹੈ ਨਾ, ਸਮਝਦਾਰ ਹੈਗੀਆਂ ਵੀ ਆਪਣਾ ਘਰ ਕਿਵੇਂ ਬਣਾ ਕੇ ਰੱਖਣਾ ਹੁੰਦਾ ਹੈ ਨਾ। ਦੇਖੋ ਜੀ, ਇੱਕ ਬੰਦੇ ਨੂੰ ਤਾਂ ਚੁੱਪ ਕਰਨਾ ਹੀ ਪੈਂਦਾ ਹੈਗਾ, ਜੇ ਦੂਜੇ ਵਾਲੇ ਨੂੰ ਕੋਈ ਗੁੱਸਾ ਆ ਰਿਹਾ ਤਾਂ ਇੱਕ ਜਾਂਦਾ ਚੁੱਪ ਜ਼ਰੂਰ ਕਰ ਜਾਓ ਅਤੇ ਘਰ ਬਣਿਆ ਹੀ ਰਹਿੰਦਾ ਹੈ ਨਾ। ਬਾਕੀ ਸ਼ਗਨ ਹੈ ਤਾਂ ਜਿਵੇਂ ਜਿਵੇਂ ਕਰੀ ਜਾਂਦੇ ਆ ਆਪਾਂ, ਜਿਵੇਂ ਜਿਵੇਂ ਦੱਸੀ ਜਾਂਦੇ ਬਜ਼ੁਰਗ ਸਾਡੇ, ਉਵੇਂ ਉਵੇਂ ਆਪਾਂ ਸ਼ਗਨ ਕਰੀ ਜਾਂਦੇ ਹੈਗੇ। ਅਤੇ ਉਹਦੇ ਬਾਅਦ ਤੁਸੀਂ ਆ ਕੇ ਦੇਖੋ ਸਾਡਾ ਮਾਹੌਲ ਫੇਰ ਸ਼ਾਮ ਟਾਈਮ ਫੇਰ ਮੀਂਹ ਇੰਨਾ ਆਇਆ, ਜਿੰਨਾ ਵੀ ਕਹਿ ਲਓ, ਬਹੁਤ ਜ਼ਿਆਦਾ ਮੀਂਹ ਆਇਆ ਸੀ ਸਾਡੇ ਇੱਥੇ। ਅਤੇ ਇੰਨਾ ਜ਼ਿਆਦਾ ਮੌਸਮ ਖਰਾਬ ਹੋ ਗਿਆ, ਬਹੁਤ ਬੱਦਲਵਾਈ ਹੋਈ ਵੀ ਅਤੇ ਮੌਸਮ ਪਤਾ ਨਹੀਂ ਕਿਉਂ ਦੁਬਾਰਾ ਦੁਬਾਰਾ ਮੀਂਹ ਪਈ ਜਾਂਦਾ। ਸਾਉਣ 'ਚ ਤਾਂ ਮੀਂਹ ਪਿਆ ਨਹੀਂ ਹੈਗਾ ਅਤੇ ਹੁਣ ਮੌਸਮ ਫੇਰ ਖਰਾਬ ਹੋ ਗਿਆ। ਫਿਰ ਮੈਨੂੰ ਦਿਲ ਕਰਿਆ ਮੈਂ ਨਹਾ ਹੀ ਲਵਾਂ ਚੱਲ। ਮੈਂ ਤਾਂ ਫਿਰ ਨਿਕਲ ਗਈ ਬਾਹਰ ਅਤੇ ਠੰਡੀ ਠੰਡੀ ਹਵਾ ਚੱਲਦੀ ਪਈ ਅਤੇ ਜਦੋਂ ਕਣੀਆਂ ਗਿਰੀਆਂ ਨਾ ਉੱਪਰ, ਹਾਂ, ਹਸਬੈਂਡ ਦਾ ਮੇਰੇ ਨਾ ਇੱਕ ਠੰਡੀ ਠੰਡੀ ਉਹਦੇ ਵਿੱਚ ਨਾ ਕਣੀਆਂ ਵਿੱਚ ਇੱਕ ਲੱਗਦਾ ਝੰਜਟ ਜਿਹਾ ਲੱਗਿਆ ਜਿਵੇਂ ਨਾ ਵੀ ਠੰਡੀ ਠੰਡੀ ਕਣੀਆਂ ਗਿਰੀਆਂ ਜਦ ਉੱਪਰ, ਤਾਂ ਬਸ ਅਸੀਂ ਤਾਂ ਨਹਾਏ, ਫੁੱਲ ਇੰਜੋਏ ਕਰਿਆ ਮੀਂਹ ਨੂੰ ਪੂਰਾ। ਅਤੇ ਮੌਸਮ ਇੰਨਾ ਸੋਹਣਾ ਹੋਇਆ ਹੋਇਆ ਤਾ ਔਰ ਮੀਂਹ, ਬਸ ਮੌਸਮ ਖਰਾਬ ਤਾ, ਪਰ ਹਵਾ ਬਹੁਤ ਠੰਡੀ ਠੰਡੀ ਚੱਲਦੀ ਤੀ ਔਰ ਠੰਡ ਲੱਗੀ ਸਾਨੂੰ ਨਹਾ ਕੇ। ਫਿਰ ਅਸੀਂ ਜ਼ਿਆਦਾ ਦੇਰ ਨਹੀਂ ਕਰਿਆ ਕਿਉਂਕਿ ਮੈਂ ਕਿਹਾ ਬਿਮਾਰ ਨਾ ਕਿਤੇ ਹੋ ਜਾਈਏ ਅਸੀਂ। ਫਿਰ ਤਾਂ ਅਸੀਂ ਅੰਦਰ ਆ ਗਏ ਅਤੇ ਆਪਣਾ ਚੇਂਜ ਵਗੈਰਾ ਕਰ ਲਿਆ ਅਤੇ ਪੂਰਾ ਇੰਜੋਏ ਕਰਿਆ ਜੀ। ਪਹਿਲੀ ਵਾਰੀ ਮੀਂਹ ਨਹਾਈ ਹਾਂ ਮੈਂ ਛੇਤੀ ਛੇਤੀ, ਕਿਉਂਕਿ ਛੁੱਟੀ ਵਾਲੇ ਦਿਨ ਨਹਾ ਸਕਦੇ ਹਾਂ ਆਪਾਂ, ਬਾਕੀ ਦਿਨ ਤਾਂ ਆਪਾਂ ਨੂੰ ਡਿਊਟੀ ਕਰਨੀ ਪੈਂਦੀ ਹੈ, ਹੈ ਨਾ, ਚਾਹੇ ਉਹ 2 ਘੰਟੇ ਦੀ ਜਾਂ 3 ਘੰਟੇ ਦੀ ਹੈਗੀ, ਹੈ ਨਾ। ਦੇਖੋ ਜੀ, ਛੁੱਟੀ ਵਾਲੇ ਦਿਨ ਇੱਕ ਆਪਾਂ ਇੰਜੋਏ ਕਰ ਸਕਦੇ ਹੈਗੇ। ਅਤੇ ਦੇਖੋ ਸਾਡਾ ਕਿੰਨਾ ਬੱਦਲਵਾਈ ਹੋਈ ਵੀ ਹੈ। ਮੇਰੇ ਹਸਬੈਂਡ ਸ਼ਰਮਦੇ ਹੈਗੇ ਬਹੁਤ ਵੀਡੀਓ ਦੇ ਵਿੱਚ ਆਉਂਦੇ ਵੇ। ਮੈਂ ਤਾਂ ਇਹਨੂੰ ਬੜੇ ਮੁਸ਼ਕਲ ਚੋਰੀ ਚੋਰੀ ਲਿਆਇਆ ਕਰਦੀ ਹੈਗੀ। ਵੀ ਚਲੋ ਪਲੀਜ਼ ਸਪੋਰਟ ਕਰਿਆ ਕਰੋ, ਹੈ ਨਾ। ਦੇਖੋ, ਤੁਹਾਡੇ ਹੌਸਲੇ ਨਾਲ ਹੀ ਸਾਡਾ ਹੌਸਲਾ ਹੈ। ਤੁਸੀਂ ਸਾਨੂੰ ਸਪੋਰਟ ਕਰੋਗੇ ਤਾਂ ਅਸੀਂ ਅੱਗੇ ਵਧਾਂਗੇ। ਅਤੇ ਪਲੀਜ਼ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਅਤੇ ਤੁਹਾਡੇ ਨਾਲ ਅਸੀਂ ਹੈਗੇ। ਜੇ ਤੁਸੀਂ ਸਾਨੂੰ ਦੇਖੋਗੇ ਤਾਂ ਅਸੀਂ ਅੱਗੇ ਵਧਾਂਗੇ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜ਼ਿੰਦਗੀ ਇਹੋ ਜਿਹੀ ਹੋਈ ਹੈਗੀ। ਅਤੇ ਸਾਹਮਣੇ ਵਾਲਾ ਸਾਡਾ ਘਰ ਹੈ, ਹੈ ਨਾ, ਜਿਹਦੇ ਵਿੱਚ ਮੈਨੇ 20 ਸਾਲ ਕੱਟੇ ਹੈਗੇ। ਤੁਸੀਂ ਮੰਨੋਗੇ ਨਹੀਂ, ਮੇਰਾ ਇੰਨਾ ਇਹ ਘਰ ਚੋਂਦਾ ਹੁੰਦਾ ਤਾ, ਮੇਰੇ ਬੈੱਡਾਂ 'ਤੇ ਵੀ ਪਾਣੀ ਗਿਰਦਾ ਹੁੰਦਾ ਤਾ। ਮੈਂ ਇੰਨੀ ਮੁਸ਼ਕਲ ਤੋਂ ਕੱਟਿਆ ਨਾ ਇਸ ਟਾਈਮ ਵੀ ਵਾਹਿਗੁਰੂ ਦਾ ਨਾਮ ਲੈ ਲੈ ਕੇ ਕੱਟਿਆ ਵੀ ਵਾਹਿਗੁਰੂ ਸਾਡੇ ਦਿਨ ਬਦਲ ਦੇ, ਪਰ ਕਿੱਥੇ ਜੀ। ਪਰ ਇਹ ਸਾਡੀ ਦਾਦੀ ਨੇ ਸਾਨੂੰ ਇੱਕ ਕਮਰਾ ਇੱਧਰਲੇ ਪਾਸੇ ਦਿਆ ਹੋਇਆ ਏ, ਅਸੀਂ ਉੱਧਰ ਰਹਿੰਦੇ ਹਾਂ ਹੁਣ ਅਤੇ ਕੱਟ ਰਹੇ ਹਾਂ। ਮਤਲਬ ਗਰੀਬੀ ਹੈ, ਚਲੋ ਅਮੀਰੀ ਹੈ, ਕੋਈ ਨਾ ਕੱਟ ਹੋ ਜਾਂਦੀ ਹੈ। ਜਿਹੜਾ ਇਹ ਘਰ ਨਾ ਚੋਂਦਾ ਹੈ ਨਾ, ਬਹੁਤ ਔਖੀ ਹੁੰਦੀ ਹੈ ਇਹਦੇ ਵਿੱਚ। ਅਤੇ ਸਰਕਾਰ ਵੱਲੋਂ ਤਾਂ ਸਾਨੂੰ ਕੋਈ ਮਤਲਬ ਉਹ ਨਹੀਂ ਮਿਲਦੀ ਹੈਗੀ, ਹੈਲਪ ਨਹੀਂ ਮਿਲਦੀ ਹੈਗੀ, ਹੈ ਨਾ। ਅਤੇ ਜੀ ਆਪਾਂ ਸ਼ਾਮ ਟਾਈਮ ਚੱਲੇ ਸੀ ਗੁਰਦੁਆਰੇ ਵਿੱਚ, ਚਲੋ ਤੁਹਾਨੂੰ ਵੀ ਦਰਸ਼ਨ ਕਰਾ ਦਿੰਦੇ ਹਾਂ ਆਪਣਾ ਗੁਰਦੁਆਰਾ ਸਾਹਿਬ ਦੇ।
ਪ੍ਰੀਤਮਾ ਜੀਉ, ਤੁਧ ਬਿਨ ਖਰੀ ਨਿਮਾਣੀ। ਨੈਣੜੀ ਨੀਂਦ ਨਾ ਆਵੈ ਜੀਉ, ਨੈਣੜੀ ਨੀਂਦ ਨਾ ਆਵੈ ਜੀਉ। ਪਾਣੀ ਅੰਨ ਨਾ ਪਾਵੈ, ਮਰੀਐ ਹਾਵੈ, ਬਿਨ ਬਿਨ ਕਿਉ।
ਤੇ ਸਾਡੇ ਦੋ ਗੁਰਦੁਆਰਾ ਸਾਹਿਬ ਹੈ ਜੀ, ਤੇ ਤੁਹਾਨੂੰ ਵੀ ਦਰਸ਼ਨ ਕਰਾਏ ਅਸੀਂ ਇਸ ਕਰਕੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ। ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।